ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਕਲੋਨੀ ਦੇ ਵਿੱਚ ਉਸ ਸਮੇਂ ਮਾਮਲਾ ਭਖ ਗਿਆ, ਜਦੋਂ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਇੱਕ ਵਿਅਕਤੀ ਦੀ ਮੌਤ ਹੋ ਗਈ। ਜਦੋਂ ਪਰਿਵਾਰ ਉਸ ਨੂੰ ਕਬਰ ਵਿੱਚ ਦਫਨਾਉਣ ਗਿਆ ਤਾਂ ਕਬਰਾਂ ਦੇ ਨੇੜੇ ਹੀ ਰਹਿੰਦੇ ਇੱਕ ਵਿਅਕਤੀ ਨੇ ਮੁਰਦਾ ਦਫਨਾਉਣ ਤੋਂ ਪਰਿਵਾਰ ਨੂੰ ਰੋਕ ਦਿੱਤਾ ਅਤੇ ਕਿਹਾ ਕਿ ਇਹ ਉਸ ਦੀ ਪਰਸਨਲ ਜ਼ਮੀਨ ਹੈ, ਇਸ ਦਾ ਮਾਨਯੋਗ ਅਦਾਲਤ ਦੇ ਵਿੱਚ ਕੇਸ ਲੱਗਾ ਹੋਇਆ ਹੈ, ਇਸ ਲਈ ਉਹ ਮੁਰਦਾ ਨਹੀਂ ਦਫਨਾ ਦੇਵੇਗਾ। ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਕਿਸੇ ਬਜ਼ੁਰਗ ਦੀ ਮੌਤ ਹੋ ਗਈ ਸੀ। ਜਦੋਂ ਉਹ ਕਲੋਨੀ ਦੇ ਵਿੱਚ ਬਣੇ ਕਬਰਿਸਤਾਨ ਦੇ ਵਿੱਚ ਪਹੁੰਚੇ ਤਾਂ ਮੁਰਦੇ ਨੂੰ ਦਫਨਾਉਣ ਦੇ ਲਈ ਆਏ ਤਾਂ ਨੇੜੇ ਰਹਿੰਦੇ ਇੱਕ ਵਿਅਕਤੀ ਨੇ ਮੁਰਦਾ ਦਫਨਾਉਣ ਤੋਂ ਉਹਨਾਂ ਨੂੰ ਰੋਕ ਦਿੱਤਾ ਅਤੇ ਇਹ ਜਗ੍ਹਾ ਉਸ ਦੀ ਹੈ, ਜਦ ਕਿ ਪਿੰਡ ਦੀਆਂ ਤਿੰਨ ਪੰਚਾਇਤਾਂ ਨੇ ਮਿਲ ਕੇ ਕ੍ਰਿਸਚਨ ਭਾਈਚਾਰੇ ਨੂੰ ਕਬਰਾਂ ਦੇ ਲਈ ਇਹ ਜਗ੍ਹਾ ਦਿੱਤੀ ਸੀ। ਉਹਨਾਂ ਕਿਹਾ ਕਿ ਇਹ ਵਿਅਕਤੀ ਜਾਣਬੁੱਝ ਕੇ ਉਹਨਾਂ ਨੂੰ ਰੋਕ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਉਹਨਾਂ ਨੂੰ ਇੱਥੇ ਮੁਰਦਾ ਨਾ ਦਫਨਾਉਣ ਦਿੱਤਾ ਤਾਂ ਉਹ ਲਾਸ਼ ਨੂੰ ਸੜਕ ਦੇ ਉੱਤੇ ਰੱਖ ਕੇ ਰੋਸ ਪ੍ਰਦਰਸ਼ਨ ਕਰਨਗੇ।
ਭਾਜੀ, ਮੀਡੀਆ ਨੂੰ ਇਸ ਕਰਕੇ ਬੁਲਾਇਆ, ਸਾਡਾ ਇੱਥੇ ਬਜ਼ੁਰਗ ਦੀ ਡੈਥ ਹੋ ਗਈ ਆ, ਕੋਈ 100 ਸਾਲ ਤੋਂ ਉੱਪਰ ਸੀ ਕੋਈ ਡੈਥ ਹੋ ਗਈ, ਤੇ ਇੱਥੇ ਤਿੰਨਾਂ ਪੰਚਾਇਤਾਂ ਨੇ ਸਾਨੂੰ ਮਤਾ ਪਾ ਕੇ ਦਿੱਤੀਆਂ ਹੋਈਆਂ ਕਬਰਾਂ, ਮਨਜ਼ੂਰ ਕੀ ਸ਼ੁੱਧ ਕੀਤੀਆਂ ਹੋਈਆਂ ਕਬਰਾਂ। ਇੱਥੇ ਘੱਟੋ ਘੱਟ 150 ਘਰ ਸਾਡੀ ਕ੍ਰਿਸਚਨ ਬਰਾਦਰੀ ਦਾ, ਤੇ ਜਿਹਦੇ ਵਿੱਚ ਮੜੀਆਂ ਨਹੀਂ, ਤੇ ਸਾਡੀਆਂ ਪੰਚਾਇਤਾਂ ਨੇ ਮੰਤਰਾਲਾ ਕੀਤਾ, ਸਾਨੂੰ ਤਿੰਨਾਂ ਪੰਚਾਇਤਾਂ ਨੇ ਮਤਾ ਪਾ ਕੇ ਕਬਰਸਤਾਨ ਦਿੱਤਾ ਹੋਇਆ। ਅੱਜ ਸਾਡਾ ਬਜ਼ੁਰਗ ਮਰਿਆ ਤੇ ਇੱਥੇ ਦੱਬਣਾ ਹੈ, ਤੇ ਇੱਕੋ ਹੀ ਘਰ ਜਿਹੜਾ ਉਹ ਵਿਰੋਧ ਕਰ ਰਿਹਾ ਵੀ ਮੈਂ ਇੱਥੇ ਨਹੀਂ ਪੁੰਨ ਦੇਣੀਆਂ ਕਬਰਾਂ, ਮੇਰਾ ਘਰ ਵਾ ਲਾਗੇ। ਜੇ ਘਰ ਵਾ ਤੇ ਇਹ ਵੀ ਲਾਗੇ ਕਬਰਸਤਾਨ ਹੈ, ਹੈਗਾ ਕਬਰਸਤਾਨ ਹੀ ਇਹ ਵੀ। ਇਹ ਵੀ ਤਾਂ ਹੈ, ਜੇ ਇਹਦੇ ਕੋਲ ਡਰ ਲੱਗਦਾ ਇਕੱਲੇ ਮੁਰਦੇ ਕੋਲ, ਤੇ ਇਹਦੇ ਕੋਲ ਨਹੀਂ ਡਰ ਲੱਗਦਾ ਕਬਰਾਂ ਤੋਂ। ਇਹ ਸਾਡਾ ਮਸਲਾ ਜੀ। ਇਹਨਾਂ ਕਹਿੰਦੇ ਇਹਦੇ ਮੁੰਡੇ ਨੇ। ਸਾਡੀ ਮੰਗ ਇਹੀ ਹੈ ਵੀ ਸਾਨੂੰ ਮੁਰਦਾ ਦਫਨਾਉਣ ਦਿੱਤਾ ਜਾਏ।
ਹਾਂ, ਈਸਾਈ ਧਰਮ ਦੇ ਜੋ ਲੋਕ, ਕ੍ਰਿਸਚਨ ਜੋ ਲੋਕ ਹੈ, ਉਹ ਕਾਫੀ ਵੱਡੀ ਤਾਦਾਦ ਤੇ ਹੈ ਤੇ ਉਹਨਾਂ ਕੋਲ ਕੇਵਲ ਉੱਥੇ ਕਨਾਲ ਕੁ ਥਾਂ ਵਾ ਜਿਹੜਾ ਅੰਤਮ ਸਮੇਂ ਤੇ ਜਦੋਂ ਬੰਦਾ ਚੜ੍ਹਾਈ ਕਰਦਾ ਤੇ ਉਹਨੂੰ ਦਫਨਾਉਣ ਵਾਸਤੇ, ਕਿਉਂਕਿ ਇਹ ਲੋਕ ਦੱਬਦੇ ਆ। ਸੋ ਉਹਨਾਂ ਨੂੰ ਇਹ ਪਿਛਲੀ ਪੰਚਾਇਤ ਨੇ ਜੋ ਸਾਡੇ ਤੋਂ ਪਹਿਲੇ ਆ, ਉਹ ਐਮਐਲਏ ਸਾਹਿਬ ਨੇ ਜੋ ਉਸ ਟਾਈਮ ਦੇ ਮੌਜੂਦਾ ਐਮਐਲਏ ਤੇ ਹੁਣ ਵੀ ਉਹ ਮੌਜੂਦਾ ਐਮਐਲਏ ਆ, ਤੇ ਉਹਨਾਂ ਪੰਚਾਇਤ ਨੇ ਮਤਾ ਪਾ ਕੇ ਆਹ 1.5 ਕਨਾਲਾਂ ਇਹਨਾਂ ਨੂੰ, ਇਹਨਾਂ ਦੇ ਕਹਿਣ ਤੇ ਹੈ ਨਾ, ਇਹਨਾਂ ਦੀ ਜੋ ਬੇਨਤੀ ਸੀ ਉਹਨੂੰ ਮਨਜ਼ੂਰ ਕਰਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਜਿਹੜਾ ਵਾ ਇਹ ਕਬਰਾਂ ਵਾਸਤੇ ਆ 1.5 ਕਨਾਲ ਥਾਂ ਦਿੱਤਾ ਸੀ। ਸੋ ਇਹਦੇ ਵਿੱਚ ਮਤਾ ਪਿਆ ਹੋਇਆ ਪਿਛਲਾ, ਤੇ ਹੁਣ ਮੌਜੂਦਾ ਪੰਚਾਇਤ ਨੇ ਵੀ ਉਸ ਮਤੇ ਦੀ ਪ੍ਰੋੜਤਾ ਕਰਕੇ ਮਤਾ ਪਾ ਕੇ ਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਇਹਨੂੰ ਵਰਤ ਸਕਦੇ ਹੋ। ਉਹ ਇਸ ਕਲੋਨੀ ਦੇ ਵਿੱਚ ਸਿਰਫ ਕੇਵਲ ਇੱਕ ਬੰਦਾ ਜੋ ਇਨਲੀਗਲ ਤਰੀਕੇ ਨਾਲ ਰਹਿ ਰਿਹਾ, ਜਿਹਨੂੰ ਇੱਕ ਬੰਦਾ ਚੜ੍ਹਾਈ ਕਰ ਗਿਆ ਹੈ, ਉਹਨੂੰ ਦਫਨਾਉਣ ਲਈ ਜਗ੍ਹਾ ਨਹੀਂ ਹੈ ਤਾਂ ਉਹ ਜਿਹੜਾ ਕਬਰ ਖੁਦ ਉਹਦੀ ਕਬਰ ਰੋਕੀ ਜਾ ਰਹੀ ਹੈ। ਇੱਕ ਬੜਾ ਵੱਡਾ ਇਸ਼ੂ ਆ। ਜੇ ਇੱਥੇ ਇਸ ਤਰ੍ਹਾਂ ਹੋਇਆ ਜਾਂ ਪ੍ਰਸ਼ਾਸਨ ਨੇ ਜਾਂ ਇੱਥੇ ਪਹੁੰਚ ਕੇ ਨਾ ਇਹਦੀ ਸਾਰ ਲਈ ਤੇ ਅਸੀਂ ਹੋ ਸਕਦਾ ਉਹਦੀ ਜਿਹੜੀ ਡੈੱਡ ਬੋਡੀ ਨੂੰ ਸੜਕ ਤੇ ਰੱਖਾਂਗੇ, ਫਿਰ ਜਾਮ ਲਾਵਾਂਗੇ ਪੂਰਾ, ਹਨਾ। ਸਾਰਾ ਨਗਰ ਫਿਰ ਇਕੱਠਾ ਹੋਏਗਾ, ਸਾਰੀ ਕਮਿਊਨਿਟੀ ਇਕੱਠੀ ਹੋਏਗੀ। ਆਹ ਦੇਖੋ ਕੈਮਰਾ ਮਾਰ ਕੇ ਕਿ ਇਕੱਲੇ ਬੰਦੇ ਨੇ ਕਬਰਾਂ ਦਾ ਸਥਾਨ 'ਚ ਇੱਕ ਕਿੱਥੇ ਬੱਕਰੀਆਂ ਬੱਧੀਆਂ, ਇੱਟ ਸੁੱਟੀਆਂ, ਰੂੜੀ ਲਾਈ ਹੈ ਗਾਂ। ਦੇਖੋ ਇਹ ਜਿਹੜਾ ਕਬਰਸਤਾਨ ਨੂੰ ਜਾਗਤਾ ਸਾਰਾ ਦਿਖਾਓ ਕੈਮਰਾ ਮਾਰ ਕੇ।
ਇਹ ਪਿੰਡ ਭੁੱਲਚੱਕ ਕਲੋਨੀ ਵਿੱਚ ਜਿਹੜਾ ਵਾ ਸ਼ਮਸ਼ਾਨ ਘਾਟ ਦਾ ਮਸਲਾ ਸੀ ਤੇ ਇਹਦੇ ਵਿੱਚ ਜਿਹੜਾ ਵਾ ਦੋਵਾਂ ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਦਿੱਤਾ ਤੇ ਇੱਕ ਪਾਰਟੀ ਲੈ ਕੇ ਚੱਲੇ ਆ ਤੇ ਬਾਕੀ ਜੋ ਕਾਰਵਾਈ ਹੋਏਗੀ ਉਹ ਉੱਥੇ ਜਿਹੜੀ ਅਮਲ ਚ ਲਿਆਂਦੀ ਜਾਏਗੀ।
ਕੀ ਇਹ ਪੰਚਾਇਤੀ ਜ਼ਮੀਨ ਹੈਗੀ ਹੈ ਕਿ ਜਾਂ ਫਿਰ?
ਹਾਂਜੀ, ਵੀ ਪੰਚਾਇਤ ਕਹਿੰਦੀ ਜੀ ਪੰਚਾਇਤੀ ਜ਼ਮੀਨ ਆ, ਇਹ ਕਹਿੰਦੇ ਸਾਡੇ ਕੋਰਟ ਕੇਸ ਕੀਤਾ ਵਾ ਇਹ, ਤੇ ਹੁਣ ਅਸੀਂ ਉੱਥੇ ਜਾ ਕੇ ਫਿਰ ਵੇਖਦੇ ਮੌਕੇ ਤੇ, ਫਿਰ ਸਾਰੀ ਗੱਲਬਾਤ ਜੋ ਵੀ ਹੋਏਗੀ ਫਿਰ ਹੋਏਗੀ ਕਲੀਅਰ।